BSF ਨੇ ਭਾਰਤ ਦੀ ਸਰਹੱਦ ਤੇ ਵੜ ਆਏ ਇੱਕ ਪਾਕਿਸਤਾਨੀ ਨਾਗਰਿਕ ਨੂੰ ਗ੍ਰਿਫਤਾਰ ਕੀਤਾ ਹੈ। ਬੀਤੀ ਰਾਤ 11 ਵਜੇ ਤੋਂ ਥੋੜਾ ਜਿਹਾ ਬਾਅਦ BSF ਦੀ BOP Shahpur forward ਨੇ ਫਾਲਕੂ ਨਾਲਾ ਨੇੜੇ ਜੰਗਲਾਂ ਵਿੱਚ ਇੱਕ ਸ਼ੱਕੀ ਵਿਅਕਤੀ ਨੂੰ ਦੇਖਿਆ। ਇਹ ਇਲਾਕਾ ਦਰਿਆ ਮਨਸੂਰ ਪੋਸਟ ਦੇ ਬਹੁਤ ਨੇੜੇ ਹੈ। ਜਦ ਸ਼ੱਕੀ ਦੀ ਹਿਲਜੁਲ ਹੋਈ, ਤਦ ਸਿਟੀ ਕੋਚ ਨੇ ਤੁਰੰਤ ਕੰਪਨੀ ਕਮਾਂਡਰ ਨੂੰ ਸੂਚਿਤ ਕੀਤਾ, ਤਾਂ company commander quick reaction team ਅਤੇ ਇੰਸਪੈਕਟਰ ਦੇ ਨਾਲ ਮੌਕੇ ਤੇ ਪਹੁੰਚੇ ਅਤੇ ਖੇਤਰ ਨੂੰ ਘੇਰ ਲਿਆ ਗਿਆ। ਸ਼ੱਕੀ ਵਿਅਕਤੀ ਨੂੰ ਰਾਤ 11:45 ਦੇ ਕਰੀਬ BOP ਦਰਿਆ ਮਨਸੂਰ ਦੇ ਜਵਾਨਾਂ ਨੇ ਫੜ ਲਿਆ ਹੈ। ਪਹਿਲੀ ਪੁੱਛਗਿੱਛ ਦੌਰਾਨ ਇਹ ਵਿਅਕਤੀ ਪਾਕਿਸਤਾਨੀ ਨਿਕਲਿਆ ਹੈ ਤੇ ਗ੍ਰਿਫਤਾਰ ਵਿਅਕਤੀ ਦੀ ਪਛਾਣ 25 ਸਾਲਾ ਹੁਸਨੈਨ ਪੁੱਤਰ ਮੁਹੰਮਦ ਅਜਮਲ ਵਜੋਂ ਹੋਈ ਹੈ, ਜੋ ਕਿ ਜ਼ਿਲ੍ਹਾ ਗੁਜਰਾਂਵਾਲਾ, ਪਾਕਿਸਤਾਨ ਦੇ ਪਿੰਡ ਮਹਾਲਾ ਕੁੰਭਾਰਮ ਦਾ ਨਿਵਾਸੀ ਦੱਸਿਆ ਜਾ ਰਿਹਾ ਹੈ। ਗ੍ਰਿਫਤਾਰੀ ਦੇ ਸਮੇਂ ਉਹ ਭੂਰੇ ਰੰਗ ਦੇ ਸਲਵਾਰ ਕੁਰਤੇ ਦੇ ਵਿੱਚ ਸੀ ਤੇ ਉਸ ਕੋਲੋਂ ਪਾਕਿਸਤਾਨੀ ਕਰੰਸੀ, ਜੋ ਕਿ ਕੁੱਲ 40 ਰੁਪਏ ਹੈ, ਤੇ ਪਾਕਿਸਤਾਨ ਦਾ ਕੌਮੀ ਪਹਿਚਾਣ ਪੱਤਰ ਵੀ ਮਿਲਿਆ ਹੈ, ਜਿਹੜਾ ਤੁਹਾਨੂੰ ਤਸਵੀਰ ਦੇ ਵਿੱਚ ਨਾਲ-ਨਾਲ ਦਿਖਾ ਰਹੇ ਹਾਂ। ਸ਼ੁਰੂਆਤੀ ਪੁੱਛਗਿੱਛ ਮਗਰੋਂ BSF ਵੱਲੋਂ ਉਸ ਨੂੰ ਡੇਰਾ ਬਾਬਾ ਨਾਨਕ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ।